ਕੋਟਕਪੂਰਾ ਸ਼ਹਿਰ ਦੀ ਇਸ ਵੇਲੇ ਦੀ ਵੱਡੀ ਅਪਡੇਟ। ਕੋਟਕਪੂਰਾ ਬਣਿਆ ਸਹਿਮ ਦਾ ਮਾਹੌਲ। ਪੁਲਿਸ ਥਾਂ ਥਾਂ ਤੇ ਜਾ ਕੇ ਦੁਕਾਨਾਂ ਬੰਦ ਕਰਵਾ ਰਹੀ ਹੈ ਤੇ ਲੋਕਾਂ ਨੂੰ ਘਰੇ ਜਾਣ ਦੇ ਆਦੇਸ਼ ਦਿੱਤੇ ਜਾ ਰਹੇ ਨੇ। ਜਿੱਥੇ ਹੀ ਇਸ ਜੰਗ ਦੇ ਕਾਰਨ ਸਾਰੇ ਪਾਸੇ ਸਹਿਮ ਦਾ ਮਾਹੌਲ ਬਣਿਆ ਹੋਇਆ ਏ। ਬਾਰਡਰ ਏਰੀਆ ਦੇ ਵਿੱਚ ਜਿਹੜੇ ਹੈਗੇ ਆ ਬਹੁਤ ਜ਼ਿਆਦਾ ਜਿੰਨੇ ਵੀ ਸ਼ਹਿਰ ਲੱਗਦੇ ਨੇ, ਉਹਨਾਂ ਦੇ ਵਿੱਚ ਜਿਹੜੇ ਆ ਲੋਕਾਂ ਨੂੰ ਘਰੇ ਰਹਿਣ ਦੇ ਆਦੇਸ਼ ਦਿੱਤੇ ਜਾ ਰਹੇ ਨੇ। ਤੇ ਪਹਿਲਾਂ ਤਾਂ ਰਾਤ ਨੂੰ ਹੀ ਦਿੱਤੇ ਜਾ ਰਹੇ ਸੀ, ਪਰ ਅੱਜ ਦਿਨੇ ਹੀ ਕੋਟਕਪੂਰਾ ਦੇ ਵਿੱਚ ਦੇਖਣ ਨੂੰ ਮਿਲਿਆ ਕਿ ਪੁਲਿਸ ਥਾਂ ਥਾਂ ਤੇ ਆਪਦੀਆਂ ਗੱਡੀਆਂ ਦੇ ਉੱਪਰ ਗਸ਼ਤ ਕਰ ਰਹੀ ਹੈ ਤੇ ਲੋਕਾਂ ਨੂੰ ਆਦੇਸ਼ ਦਿੱਤੇ ਜਾ ਰਹੇ ਨੇ ਵੀ ਆਪਦੀਆਂ ਦੁਕਾਨਾਂ ਬੰਦ ਕਰਕੇ, ਆਪਦੇ ਕੰਮਕਾਰ ਬੰਦ ਕਰਕੇ ਘਰੋਂ ਘਰੀ ਪਹੁੰਚ ਜਾਓ ਜਲਦੀ, 5 ਮਿੰਟਾਂ ਦੇ ਵਿੱਚ ਸਾਰੇ ਲੋਕ ਘਰੋਂ ਘਰੀ ਪਹੁੰਚ ਜਾਣ। ਸੋ ਇਸ ਵੇਲੇ ਦੀ ਵੱਡੀ ਅਪਡੇਟ ਹੈ ਇਸ ਕੋਟਕਪੂਰਾ ਦੇ ਵਿੱਚ ਕਿ ਇਸ ਵੇਲੇ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਲੋਕ ਇਸ ਵੇਲੇ ਸਹਿਮੇ ਹੋਏ ਨੇ ਵੀ ਖੌਰੇ ਕਿੱਡੀ ਕੁ ਜੰਗ ਦਾ ਇਹ ਰੂਪ ਲੈ ਚੁੱਕੀ ਹੈ ਜੰਗ, ਖੌਰੇ ਕਿੱਡਾ ਕੁ ਵੱਡਾ ਕੋਈ ਕਾਰਨਾਮਾ ਹੋਏਗਾ, ਸਾਡੇ ਇੱਥੇ ਵੀ ਕੋਟਕਪੂਰੇ ਤੱਕ ਵੀ ਕੀ ਜੰਗ ਦੇ ਪ੍ਰਭਾਵ ਵੇਖਣ ਨੂੰ ਮਿਲ ਸਕਦੇ ਨੇ। ਇਸ ਵੇਲੇ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ ਕੋਟਕਪੂਰਾ ਦੇ ਲੋਕਾਂ ਦੇ ਵਿੱਚ। ਤੇ ਜਿੱਥੇ ਜਿੱਥੇ ਰਾਤ ਨੂੰ ਵੀ ਜਿਹੜਾ ਹੈਗਾ ਏ ਉਹ ਸ਼ਾਮ 7-8 ਵਜੇ ਤੋਂ ਬਾਅਦ ਜਿਹੜਾ ਏ ਉਹ ਬੱਤੀਆਂ ਬੁਝਾਉਣ ਦਾ ਆਰਡਰ ਦੇ ਦਿੱਤਾ ਜਾਂਦਾ ਏ ਕਿ ਕਿਸੇ ਵੀ ਘਰ ਦੀ ਲਾਈਟ ਨਾ ਜਗਦੀ ਹੋਵੇ ਤੇ ਲੋਕ ਆਪਣੇ ਘਰਾਂ ਦੇ ਵਿੱਚ ਰਹਿਣ। ਪਰ ਇਸ ਵੇਲੇ ਦਿਨੇ ਹੀ ਦੇਖਿਆ ਜਾ ਰਿਹਾ ਏ ਕਿ ਪੁਲਿਸ ਕੋਟਕਪੂਰਾ ਦੇ ਵਿੱਚ ਥਾਂ ਥਾਂ ਤੇ ਗਸ਼ਤ ਕਰ ਰਹੀ ਹੈ ਤੇ ਲੋਕਾਂ ਨੂੰ ਇਹ ਆਦੇਸ਼ ਦੇ ਰਹੀ ਹੈ ਵੀ ਆਪਣੇ ਕੰਮਕਾਰ ਛੱਡ ਕੇ, ਆਪਣੀਆਂ ਦੁਕਾਨਾਂ ਬੰਦ ਕਰਕੇ ਜਲਦੀ ਤੋਂ ਜਲਦੀ ਘਰੇ ਪਹੁੰਚ ਜਾਵੋ, ਆਪਣੇ ਘਰਾਂ ਦੇ ਵਿੱਚ ਰਹੋ, ਸੁਰੱਖਿਅਤ ਰਹੋ। ਸੋ ਇਸ ਵੇਲੇ ਦੀ ਵੱਡੀ ਅਪਡੇਟ ਹੈ ਕਿ ਕੀ ਹੋ ਰਿਹਾ ਹੈ ਬਾਰਡਰ ਦੇ ਉੱਪਰ, ਕੀ ਜੰਗ ਦੀ ਕੀ ਕਾਰਵਾਈ ਹੈ, ਕੀ ਅਪਡੇਟ ਹੈ। ਸਾਰੇ ਲੋਕਾਂ ਨੂੰ ਹੀ ਇਸ ਵੇਲੇ ਸਹਿਮ ਦਾ ਮਾਹੌਲ ਬਣਿਆ ਹੋਇਆ। ਸਾਰੇ ਲੋਕ ਜਾਣਨਾ ਚਾਹੁੰਦੇ ਨੇ ਵੀ ਕੀ ਹੋ ਰਿਹਾ ਹੈ ਆਖਰ ਦੇ ਵਿੱਚ। ਕੀ ਇਹ ਜੰਗ ਜਿਹੜੀ ਹੈ ਬਹੁਤ ਭਿਆਨਕ ਰੂਪ ਧਾਰਨ ਕਰ ਚੁੱਕੀ ਹੈ? ਕੀ ਜਿੰਨੇ ਸੋਸ਼ਲ ਮੀਡੀਆ ਦੇ ਉੱਪਰ ਜੰਗ ਦੇ ਜਿਹੜੇ ਘਟਨਾਵਾਂ ਦੱਸੀਆਂ ਜਾਂਦੀਆਂ ਨੇ ਜਾਂ ਜੰਗ ਦੇ ਜਿੰਨੇ ਵੀ ਅਨੁਮਾਨ ਲਗਾਏ ਜਾਂਦੇ ਨੇ, ਕੀ ਉਹ ਸਹੀ ਨੇ? ਕੀ ਸੱਚਮੁੱਚ ਹੀ ਜੰਗ ਜਿਹੜੀ ਹੈ ਉਹ ਭਿਆਨਕ ਰੂਪ ਧਾਰਨ ਕਰ ਚੁੱਕੀ ਹੈ? ਕੀ ਸੱਚਮੁੱਚ ਹੀ ਜਿੱਥੇ ਜਿੱਥੇ ਵੀ ਗੋਦੀ ਮੀਡੀਆ ਦਿਖਾ ਰਿਹਾ ਏ, ਉੱਥੇ ਉੱਥੇ ਹਮਲੇ ਹੋਏ ਨੇ, ਉੱਥੇ ਉੱਥੇ ਡਰੋਨ ਹਮਲੇ ਹੋਏ ਨੇ, ਉੱਥੇ ਉੱਥੇ ਜਿਹੜੇ ਆ ਜਹਾਜ਼ਾਂ ਰਾਹੀਂ ਹਮਲੇ ਹੋਏ ਨੇ, ਜਾਂ ਕਿਸੇ ਕਿਸਮ ਦਾ ਹੋਰ ਕੋਈ ਕਾਰਨ ਹੈ? ਇਹਦੇ ਪਿੱਛੇ ਦੀ ਸੱਚਾਈ ਜਿਹੜੀ ਹੈ ਉਹ ਆਪਾਂ ਜ਼ਰੂਰ ਇਸ ਦੇ ਉੱਪਰ ਚਰਚਾ ਕਰਾਂਗੇ। ਪਰ ਇਸ ਵੇਲੇ ਜਿਹੜਾ ਹੈਗਾ ਏ ਕੋਟਕਪੂਰਾ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਏ। ਕੋਟਕਪੂਰਾ ਦੇ ਵਿੱਚ ਪੁਲਿਸ ਗਸ਼ਤ ਕਰ ਰਹੀ ਹੈ ਤੇ ਕੋਟਕਪੂਰਾ ਦੇ ਸ਼ਹਿਰ ਨੂੰ ਜਿਹੜਾ ਏ ਬੰਦ ਕਰਵਾਇਆ ਜਾ ਰਿਹਾ ਏ ਤੇ ਲੋਕਾਂ ਨੂੰ ਘਰੇ ਜਾਣ ਦੇ ਆਦੇਸ਼ ਦਿੱਤੇ ਜਾ ਰਹੇ ਨੇ। ਇਸ ਵੇਲੇ ਦੀ ਵੱਡੀ ਖਬਰ ਹੈ ਇਹ।